ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਪਨੀਰ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਥੋੜ੍ਹਾ ਜਿਹਾ ਲਵਾਂਗੇ ਸਰ੍ਹੋਂ ਦਾ ਤੇਲ। ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਉਹ ਪਾ ਦਾਂਗੇ। ਨਾਲ ਹੀ ਅਦਰਕ ਤੇ ਲਸਣ ਜਿਹੜਾ ਵਾ ਕੱਟਿਆ ਆ, ਉਹ ਵੀ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਦੋ ਕੱਟੇ ਹੋਏ ਪਿਆਜ਼ ਆਪਾਂ ਇਦਾਂ ਹੀ ਨਾਲ ਵਿੱਚ ਪਾ ਦਾਂਗੇ। ਟਮਾਟਰਾਂ ਦਾ ਜਿਹੜਾ ਪਾਸਾ ਆਪਾਂ ਉਹ ਬੀਆਂ ਵਾਲਾ ਉੱਪਰ ਨੂੰ ਕਰਾਂਗੇ, ਛਿੱਲ ਵਾਲਾ ਥੱਲੇ ਨੂੰ, ਕਿਉਂਕਿ ਆਪਾਂ ਛਿੱਲ ਜਿਹੜੀ ਉੱਤੋਂ ਲਾਹ ਦੇਣੀ ਆ, ਥੋੜ੍ਹੀ ਸੌਫਟ ਹੋ ਜਾਵੇ। 2 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਦਾਂਗੇ। ਹੁਣ ਇਹਨੂੰ ਆਪਾਂ 2 ਮਿੰਟ ਵਾਸਤੇ ਬੰਦ ਕਰ ਦਾਂਗੇ, ਕਿਉਂਕਿ ਜਿਹੜੀ ਛਿੱਲ ਆ ਟਮਾਟਰਾਂ ਦੀ ਸੌਫਟ ਹੋ ਜੇ ਥੋੜ੍ਹੀ ਜਿਹੀ। ਫਿਰ ਇਹਨੂੰ ਆਪਾਂ ਮਿਕਸੀ ਦੇ ਵਿੱਚ ਤੜਕੇ ਨੂੰ ਪਾ ਕੇ ਤੇ ਗ੍ਰਾਈਂਡ ਕਰ ਲਾਂਗੇ।
ਦੇਖ ਸਕਦੇ ਜਿਹੜੀ ਛਿੱਲ ਆ ਆਪਣੀ ਅੱਜ ਤਾਂ ਲਾਹ ਦਾਂਗੇ ਉੱਪਰੋਂ। ਟਮਾਟਰ ਆਪਣੇ ਜਿਹੜੇ ਭੁੱਜ ਚੁੱਕੇ, ਹੁਣ ਆਪਾਂ ਤੜਕੇ ਨੂੰ ਜਿਹੜਾ ਵਾ ਉਹ ਗ੍ਰਾਈਂਡ ਕਰ ਲੈਂਦੇ ਆ, ਕਰਕੇ ਫਿਰ ਬਾਅਦ ਵਿੱਚ ਤੜਕਾ ਲਾਉਂਦੇ ਫਿਰ। ਟਮਾਟਰ ਜਦੋਂ ਸੌਫਟ ਹੋ ਜਾਂਦੇ, ਬਹੁਤ ਆਸਾਨੀ ਨਾਲ ਛਿੱਲੜ ਜਿਹੜੀ ਇਹਦੀ ਲੱਥ ਜਾਂਦੀ ਆ। ਛਿੱਲ ਨੂੰ ਲਾਹ ਕੇ ਆਪਾਂ ਗ੍ਰਾਈਂਡ ਕਰਨਾ ਵਾ, ਫਿਰ ਟੇਸਟ ਬਹੁਤ ਵਧੀਆ ਆਉਂਦਾ ਵਾ। ਇਹਨੂੰ ਗ੍ਰਾਈਂਡ ਕਰਨ ਲੱਗੇ ਮੈਂ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਕੜਾਹੀ ਆਪਣੀ ਗਰਮ ਹੋ ਚੁੱਕੀ ਆ, ਇਹਦੇ ਵਿੱਚ ਫੇਰ ਥੋੜ੍ਹਾ ਜਿਹਾ ਪਾਵਾਂਗੇ ਕੌੜਾ ਤੇਲ ਸਰ੍ਹੋਂ ਦਾ। ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ। ਜੀਰਾ ਆਪਣਾ ਭੁੱਜ ਚੁੱਕਾ ਵਾ, ਜਿਹੜਾ ਆਪਾਂ ਤੜਕਾ ਗ੍ਰਾਈਂਡ ਕੀਤਾ ਉਹ ਪਾ ਦਾਂਗੇ ਵਿੱਚ।
ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ, ਫਿਰ ਆਪਾਂ ਪਾ ਲਾਂਗੇ ਹਲਦੀ, ਗਰਮ ਮਸਾਲਾ ਘਰ ਦਾ ਪੀਸਾ ਹੋਇਆ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ, ਥੋੜ੍ਹਾ ਜਿਹਾ ਆਪਾਂ ਪਨੀਰ ਮਸਾਲਾ।
ਤੜਕੇ ਨੂੰ ਆਪਾਂ ਅਜੇ ਵੀ ਚੰਗੀ ਤਰ੍ਹਾਂ ਹੋਰ ਥੋੜਾ ਭੁੰਨਾਂਗੇ, ਕਿਉਂਕਿ ਮਸਾਲੇ ਜਿਹੜੇ ਪਾਏ ਚੰਗੀ ਤਰ੍ਹਾਂ ਵਿੱਚ ਪੱਕ ਜਾਣ। ਥੋੜਾ ਜਿਹਾ ਵਿੱਚ ਪਾ ਦਾਂਗੇ ਪਾਣੀ। ਹੁਣ ਆਪਾਂ ਇਹਨੂੰ ਤੜਕੇ ਨੂੰ ਉੱਤੋਂ ਢੱਕ ਦਾਂਗੇ, ਥੋੜੀ ਦੇਰ ਹੋਰ ਪੱਕ ਜੇ, ਫਿਰ ਵਿੱਚ ਪਾਉਂਦੇ ਆਪਾਂ ਪਨੀਰ। ਥੋੜੇ ਜਿਹੇ ਆਪਾਂ ਮਟਰਾਂ ਦੇ ਦਾਣੇ ਵੀ ਨਾਲ ਵਿੱਚ ਪਾਵਾਂਗੇ, ਭੁੰਨ ਲਾਂਗੇ। ਵੇਖ ਸਕਦੇ ਨੇ ਆਪਣਾ ਤੜਕਾ ਜਿਹੜਾ ਉਹ ਭੁੱਜ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਉਹ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਘਰ ਦਾ ਬਣਾਇਆ ਹੋਇਆ ਪਨੀਰ, ਉਹ ਵੀ ਵਿੱਚ ਪਾ ਦਾਂਗੇ।
ਸੰਘਣਾ ਪਤਲਾ ਆਪਣੇ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਆ। ਇਸ ਤਰੀਕੇ ਨਾਲ ਬਹੁਤ ਟੇਸਟੀ ਸਬਜ਼ੀ ਬਣਦੀ ਆ। ਲਓ ਜੀ, ਸਬਜ਼ੀ ਆਪਣੀ ਤੜਕਾ ਲੱਗ ਚੁੱਕਾ ਵਾ। ਹੁਣ ਆਪਾਂ ਇਹਨੂੰ ਢੱਕ ਦਿੰਦੇ, ਰਿੱਝਣ ਦਿੰਦੇ ਆ। ਆਪਣੀ ਬਣ ਚੁੱਕੀ ਆ। ਹੁਣ ਇਹਨੂੰ ਰੋਟੀ ਦੇ ਨਾਲ ਖਾਈਏ ਤੇ ਦੱਸਿਓ ਕਿਵੇਂ ਦੀ ਬਣੀ ਆ।